Tabo Monastery ਨੌ ਸੌ ਛਿਆਨਵੇਂ A D ਦੀ ਬਣੀ ਹੈ। A D ਬਾਰੇ ਜਿਹੜੇ ਪੜ੍ਹੇ ਲਿਖੇ ਥੋੜ੍ਹੇ ਬਹੁਤੇ ਜਾਣਕਾਰ ਉਹਨਾਂ ਨੂੰ ਪਤਾ ਆ, ਯਾਨੀ ਕਿ ਈਸਵੀ ਸਟਾਰਟ ਹੋਣ ਤੋਂ ਵੀ ਪਹਿਲਾਂ ਦੀ ਬਣੀ ਹੈ ਇਹ ਤਾਬੋ ਮੋਨੈਸਟਰੀ। ਆਜੋ ਕਰਦੇ ਹਾਂ ਜੀ ਐਕਸਪਲੋਰ। ਹਜ਼ਾਰਾਂ ਸਾਲ ਪੁਰਾਣੀ ਬਣੀ ਮੋਨੈਸਟਰੀ ਤਾਬੋ, ਤੇ ਅੰਦਰ ਇਹਦੇ ਆਪਣੇ ਦੀਵਾਰਾਂ ਉੱਤੇ ਪੇਂਟਿੰਗ ਕੀਤੀ ਹੋਈ ਆ ਬੁੱਧਾ ਦੀਆਂ, ਯਾਨੀ ਕਿ ਤਸਵੀਰਕਾਰੀਆਂ ਕੀਤੀਆਂ ਹੋਈਆਂ ਆ। ਤੇ ਉਹਦੇ ਵਿੱਚ ਤਸਵੀਰਕਾਰੀਆਂ ਦੇ ਵਿੱਚ ਕਹਿੰਦੇ ਸੋਨੇ ਦੇ ਪਾਣੀ ਦੀ ਵਰਤੋਂ ਕੀਤੀ ਗਈ ਆ, ਤੇ ਇਸ ਕਰਕੇ ਇਹਨੂੰ ਇਹ ਗੋਲਡਨ ਟੈਂਪਲ ਵੀ ਕਹਿੰਦੇ ਆ। ਆਹ ਮੋਨੈਸਟਰੀ ਦੇ ਬਾਹਰ ਲਿਖਿਆ ਹੋਇਆ ਹੈ ਐਂਡ ਸ਼ੇਰ ਖਾਂਗ। ਇਹਦਾ ਮਤਲਬ ਇਹ ਤਿੱਬਤੀ ਭਾਸ਼ਾ ਦਾ ਸ਼ਬਦ ਆ, ਇਹਦਾ ਮਤਲਬ ਆ ਸੋਨਾ, ਯਾਨੀ ਕਿ ਗੋਲਡ, ਗੋਲਡ। ਇਸ ਕਰਕੇ ਇਹਨੂੰ ਕਿਹਾ ਜਾਂਦਾ ਆ ਗੋਲਡਨ ਟੈਂਪਲ। ਅੰਦਰ ਕੈਮਰੇ ਦੀ ਮਨਾਹੀ ਆ। ਉਰੇ ਵੀ ਪੂਰਾ ਆਨੰਦ ਮਾਣਦੇ ਇੱਥੇ ਆ ਕੇ। ਹਾਂ, ਇੱਧਰ ਇਸੇ ਤਰ੍ਹਾਂ ਇਹਨਾਂ ਦਾ ਗੋਂਪੇ ਕਹਿ ਦਿੰਦੇ ਇਹਨਾਂ ਨੂੰ, ਇਹਨਾਂ ਨੂੰ ਕਿਹਾ ਜਾਂਦਾ ਗੋਂਪੇ। ਤੇ ਆਹ ਜੋ ਗੋਂਪੇ ਉੱਤੇ ਪੱਥਰ ਪਏ ਨਾ, ਸਾਰਿਆਂ ਉੱਤੇ ਬੁੱਧਾ ਦੇ ਮੰਤਰ ਲਿਖੇ ਹੋਏ ਆ। ਮੋਨੈਸਟਰੀ ਬਹੁਤ ਵੱਡੀ ਆ ਤੇ ਆਪਾਂ ਥੋੜ੍ਹੀ ਥੋੜ੍ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਬਾਕੀ ਜੇ ਕਿਤੇ ਗੇੜਾ ਵੱਜਿਆ ਤਾਂ ਅੱਖੀਂ ਆਪ ਆ ਕੇ ਐਕਸਪਲੋਰ ਕਰਿਓ, ਤਾਂ ਦੇਖਿਓ ਆਨੰਦ ਕਿੰਨਾ ਵੱਜਦਾ। ਤੇ ਇਸ ਰੂਟ ਤੇ ਬੁੱਧ ਧਰਮ ਬਾਰੇ ਜਾਣਨ ਨੂੰ ਬਹੁਤ ਕੁਛ ਮਿਲਦਾ ਆ। ਜਿੱਦਾਂ ਆਪਾਂ ਪਹਿਲਾਂ ਗੱਲ ਕਰਕੇ ਛੱਡ ਦੱਸਿਆ ਸੀ ਆਪਾਂ ਵੀ ਆਪਣੇ ਪੁਰਾਣੇ ਇਤਿਹਾਸ ਨੂੰ ਵੀ ਉਸੇ ਤਰ੍ਹਾਂ ਰੱਖਦੇ ਆ, ਨਿਸ਼ਾਨੀਆਂ ਨੂੰ, ਪੁਰਾਣੀ ਮੋਨੈਸਟਰੀਆਂ ਉਸੇ ਤਰ੍ਹਾਂ ਬਣੀਆਂ ਹੋਈਆਂ ਆ। ਤੇ ਵੱਖਰੀ ਨਵੀਂ ਬਣਾਉਣੀ ਆ ਤਾਂ ਜੇ ਸੰਗਮਰਮਰ ਲਾਉਣਾ ਤਾਂ ਸਟੋਰ ਕੱਢਣੀ ਆ ਤਾਂ ਉਹ ਵੱਖਰੀ ਬਣਾ ਲੈਂਦੇ ਆ, ਪਰ ਉਹਨੂੰ ਨਹੀਂ ਛੇੜਦੇ ਪੁਰਾਣੀ ਨੂੰ। ਬਹੁਤ ਵਧੀਆ ਇਹਨਾਂ ਦੀ ਇਹ ਗੱਲ ਲੱਗੀ। ਤੇ ਇੱਧਰ ਘੁਮਾਉਂਦੇ ਹੋਏ ਮਾਨੇ ਬੁੱਧਿਸਟ ਲੋਕ।